ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏਂਗੇ, ਇਹ ਵੀ ਆਪਣੇ ਸਾਰੇ ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇਗੇ, ਵਧੀਆ ਵਰਕ ਦੇ ਨਾਲ ਤਿਆਰ ਹੋਏ ਹੋਏ ਨੇ। ਅਲੱਗ-ਅਲੱਗ ਕਲਰ ਕੰਬੀਨੇਸ਼ਨ ਦੇ ਵਿੱਚ ਆਪਾਂ ਤਿਆਰ ਕਰਾਏ ਨੇ, ਅਲੱਗ-ਅਲੱਗ ਫੈਬਰਿਕ ਹੈਗੀ ਤੇ ਬਾਕੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੇ ਇਸ ਤੋਂ ਇਲਾਵਾ ਤੁਸੀਂ ਸਾਨੂੰ YouTube ਤੋਂ ਇਲਾਵਾ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਉੱਥੋਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚੱਕ ਕੇ ਸੇਮ ਕਾਪੀ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨ ਤੁਹਾਡਾ ਆਪਣਾ ਵੀ ਹੋ ਸਕਦਾ ਹੈਗਾ, ਅਸੀਂ ਉੱਦਾਂ ਦਾ ਵੀ ਤੁਹਾਨੂੰ ਜਿਵੇਂ ਤੁਸੀਂ ਚਾਹੋ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਅੱਜ ਵਾਲੇ ਜੋ ਸੂਟ ਅਸੀਂ ਤਿਆਰ ਕਰਵਾਏ ਨੇਗੇ, ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਸਾਟਨ ਔਰਗੈਂਜ਼ਾ ਦੇ ਉੱਪਰ ਤਿਆਰ ਕਰਵਾਇਆ। ਫੈਬਰਿਕ ਆ ਜਿਹੜੀ ਸਾਟਨ ਔਰਗੈਂਜ਼ਾ ਦੀ ਹੈਗੀ ਤੇ ਜਿਹੜਾ ਇਹਦੇ ਵਰਕ ਕਰਵਾਇਆ ਉਹ ਆਪਣੇ ਆਰੀ ਵਰਕ ਨਾਲ ਕਰਵਾਇਆ। ਇੱਕ ਗੋਲਡਨ ਕਲਰ ਦੀ ਆਰੀ ਯੂਜ਼ ਹੋਈ ਹੈ ਤੇ ਵਿੱਚ ਇੱਕ ਆਪਾਂ ਥ੍ਰੈਡ ਯੂਜ਼ ਕੀਤਾ ਤੇ ਮੈਰੂਨ ਕਲਰ ਦਾ। ਦੋ ਸਿਰਫ ਆਪਾਂ ਇਹਦੇ ਵਿੱਚ ਜਿਹੜੇ ਕਲਰ ਨੇ ਰੱਖੇ ਨੇਗੇ, ਕਿਉਂਕਿ ਇਹਦੇ ਵਿੱਚ ਇੱਕ ਡਾਰਕ ਕਲਰ ਲਾਉਣਾ ਜ਼ਰੂਰੀ ਸੀਗਾ, ਕਿਉਂਕਿ ਇਹ ਲਾਈਟ ਕਲਰ ਦਾ ਸੂਟ ਆ, ਡਾਰਕ ਨਾਲ ਹੀ ਇਹਦੀ ਗ੍ਰੇਸ ਬਣਨੀ ਸੀਗੀ। ਦੇਖੋ ਇਦਾਂ ਸਾਰਾ ਗਲੇ ਦਾ ਵਰਕ ਆ ਗਿਆ, ਇਹ ਵਾਲਾ ਗਲੇ ਤੇ ਵਰਕ ਆ ਗਿਆ, ਸਾਰਾ ਆਰੀ ਵਰਕ ਦਾ ਸੂਟ ਆਪਣਾ ਇਹ। ਸੈਂਟਰ ਪੈਨਲ ਨੇ, ਨੀਚੇ ਘੇਰੇ ਤੇ ਵਰਕ ਆ ਗਿਆ ਤੇ ਇੱਧਰ ਬਾਜੂ ਤੇ ਵਰਕ ਆ ਗਿਆ ਇਹਦੇ। ਦੇਖੋ ਇਹ ਵਾਲਾ ਬਾਹਾਂ ਤੇ ਵਰਕ ਆ ਗਿਆ ਇੱਧਰ। ਸਾਰਾ ਹੀ ਬਹੁਤ ਸੋਹਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ। ਨਾਲ ਹੀ ਦੇਖੋ ਇਹਦੇ ਬਾਟਮ ਤੇ ਵੀ ਵਰਕ ਮਿਲੂਗਾ ਆਪਾਂ ਨੂੰ। ਇਹ ਵਾਲਾ ਬਾਟਮ ਤੇ ਆ ਗਿਆ, ਬਾਟਮ ਦੀਆਂ ਮੂਰੀਆਂ ਤੇ ਵਰਕ ਆ ਗਿਆ, ਕਾਫੀ ਸੋਹਣਾ ਦੇਖੋ ਇਹਦਾ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ। ਦੇਖੋ ਇਹ ਆਪਣਾ ਸਾਟਨ ਔਰਗੈਂਜਾ ਤੇ ਤਿਆਰ ਕਰਵਾਇਆ ਤੇ ਗ੍ਰੇ ਜਿਹਾ ਬਿਲਕੁਲ ਲਾਈਟ ਜਿਹਾ ਕਲਰ ਹੈ, ਗ੍ਰੇ ਲਾਈਟ ਜਿਹਾ, ਬਟ ਇਹਦੇ ਵਰਕ ਇੰਨਾ ਜ਼ਿਆਦਾ ਜੱਚ ਰਿਹਾ ਕਿਉਂਕਿ ਆਪਾਂ ਜਿਹੜਾ ਮਹਿਰੂਨ ਸ਼ੇਡ ਲਾਤਾ ਇਹਦੇ ਵਿੱਚ, ਥ੍ਰੈਡ ਲਾਤਾ, ਉਹਦੇ ਨਾਲ ਕਾਫੀ ਗ੍ਰੇਸ ਬਣ ਰਹੀ ਹੈ। ਤੇ ਉਹੀ ਆਪਾਂ ਮੈਰੂਨ ਦੀ ਜਿਹੜੀ ਪੇਸਟਿੰਗ ਪੱਟੀ ਆ ਨੀਚੇ ਆਪਾਂ ਉਹ ਲਾਤੀ ਚਾਕਾਂ ਦੇ ਉੱਪਰ ਪਾਈਪਿੰਗ ਵਗੈਰਾ ਨਾਲ ਤੇ ਆਪਾਂ ਉਹ ਲਗਾਤੀ। ਤੇ ਨਾਲ ਦੇਖੋ ਇਹਦੇ ਦੁਪੱਟਾ ਹੈਗਾ ਜਿਹੜਾ ਪਿਓਰ ਔਰਗੈਂਜ਼ਾ ਦਾ ਤਿਆਰ ਕਰਵਾਇਆ ਆਪਾਂ ਨੇ, ਕਾਫੀ ਸੋਹਣਾ ਦੇਖੋ ਦੁਪੱਟਾ ਤਿਆਰ ਹੋਇਆਗਾ। ਦੁਪੱਟੇ ਤੇ ਵੀ ਵਰਕ ਆਪਾਂ ਨੂੰ ਮਿਲੂਗਾ। ਵਧੀਆ ਆਪਣਾ ਪਾਰਟੀ ਵੀਅਰ ਸੂਟ ਤਿਆਰ ਹੋਇਆਗਾ। ਦੇਖੋ ਇਹਦਾ, ਦੇਖੋ ਇਹ ਵਾਲਾ ਦੁਪੱਟੇ ਤੇ ਵਰਕ ਆ ਗਿਆ, ਇਹਦਾ ਵਿੱਚ ਲਾਈਨਾਂ ਆ ਗਈਆਂ ਦੋ। ਸਾਰਾ ਆਰੀ ਵਰਕ ਨਾਲ ਹੀ ਤਿਆਰ ਹੋਇਆ ਤੇ ਕੋਈ ਹੈਂਡ ਦਾ ਟੱਚ ਨਹੀਂ ਹੈਗਾ, ਸਾਰਾ ਆਰੀ ਵਰਕ ਨਾਲ। ਤੁਸੀਂ ਇਹੀ ਸੇਮ ਵਰਕ ਆਪਣਾ ਮਸ਼ੀਨ ਨਾਲ ਵੀ ਤਿਆਰ ਕਰਵਾ ਸਕਦੇ ਹੋ। ਤੇ ਫਿਰ ਆਪਾਂ ਇਹਦੇ ਦੋ ਤਰ੍ਹਾਂ ਦੀਆਂ ਪੇਸਟਿੰਗ ਪੱਟੀ ਯੂਜ਼ ਕੀਤੀਆਂ ਨੇ, ਦੇਖੋ ਐਦਾਂ ਇਹ ਵਾਲੀ ਪੇਸਟਿੰਗ ਪੱਟੀ ਇੱਕ ਮੈਰੂਨ ਕਲਰ ਦੀ ਤੇ ਇੱਕ ਆਪਾਂ ਗੋਲਡਨ ਕਲਰ ਦਾ ਟਿਸ਼ੂ ਤੇ ਫਿਰ ਆਪਾਂ ਗੋਲਡਨ ਕਲਰ ਦਾ ਗੋਟਾ। ਇਹਦਾ ਦੇਖੋ ਦੁਪੱਟਾ ਵੀ ਕਾਫੀ ਸੋਹਣੀ ਵਧੀਆ ਗ੍ਰੇਸ ਵਾਲਾ ਦੁਪੱਟਾ ਬਣਿਆ। ਦੇਖੋ ਆਪਣਾ ਕਿੰਨਾ ਸੋਹਣਾ ਦੁਪੱਟਾ ਤਿਆਰ ਹੋਇਆਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਸਾਟਨ ਔਰਗੈਂਜ਼ਾ ਦਾ ਸੂਟ ਹੈਗਾ। ਤੁਸੀਂ ਆਪਣਾ ਟੈਬੀ ਸਿਲਕ, ਜਾਰਜੱਟ, ਆਉਣ ਵਾਲੇ ਕਿਸੇ ਵੀ ਸਮਰ ਵੀਅਰ ਫੈਬਰਿਕ ਤੇ ਹਨਾ ਤੁਸੀਂ ਆਪਣਾ ਤਿਆਰ ਕਰਵਾਉਣਾਗਾ ਵਧੀਆ, ਤੇ ਕਿਸੇ ਖਾਦੀ ਸਿਲਕ ਵਗੈਰਾ ਤੇ ਵੀ ਬਹੁਤ ਜ਼ਿਆਦਾ ਜਚੂਗਾ ਇਹ। ਤੁਸੀਂ ਕਿਸੇ ਤੇ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੇਖੋ ਇਹ ਹੁਣ ਭਾਵੇਂ ਤੁਸੀਂ ਐਦਾਂ ਕਹਿ ਲਓ ਵੀ ਹਨਾ ਵੀ ਇਹ ਸੂਟ ਸਸਤਾ ਬਣੂਗਾ ਜਾਂ ਕਿੱਦਾਂ, ਇੱਕ ਤਾਂ ਆਪਣੇ ਮਹਿੰਗਾ ਫੈਬਰਿਕ ਲਾਤਾ ਇਹਦਾ। ਦੇਖੋ ਇੱਕ ਤਾਂ ਦੁਪੱਟਾ ਦਾ ਦੇਖੋ ਤੁਸੀਂ ਵਰਕ ਹੋ ਗਿਆ ਤੇ ਇੱਕ ਆਪਾਂ ਇਹਦਾ ਫੈਬਰਿਕ ਦੁਪੱਟੇ ਦਾ ਵੀ ਪਿਓਰ ਔਰਗੈਂਜ਼ਾ ਲਗਾਤਾ ਤੇ ਇੱਕ ਇਹਦੇ ਜਿਹੜਾ ਫੈਬਰਿਕ ਆ ਸੂਟ ਦਾ ਉਹ ਵੀ ਸਾਟਨ ਔਰਗੈਂਜ਼ਾ ਹੋ ਗਿਆ। ਬਾਕੀ ਇਹਦੇ ਪੇਸਟਿੰਗ ਪੱਟੀਆਂ ਹੋ ਗਈਆਂ। ਪੇਸਟਿੰਗ ਪੱਟੀਆਂ ਨਾਲ ਜਿਹੜੀ ਆਪਣੀ ਪ੍ਰਾਈਸ ਆ ਤਾਂ ਜ਼ਿਆਦਾ ਚਲੇ ਹੀ ਜਾਂਦਾਗਾ। ਫਿਰ ਇਸ ਤਰ੍ਹਾਂ ਆਪਣਾ ਇਹ ਸੂਟ ਆ ਜਿਹੜਾ ਪੂਰਾ ਵਧੀਆ ਪਾਰਟੀ ਵੀਅਰ ਬਣ ਕੇ ਤਿਆਰ ਹੋਇਆਗਾ। ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਵਰਕ ਦੇ ਨਾਲ, ਕਿਸੇ ਵੀ ਕਲਰ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ ਇਹ ਆਪਣਾ ਤਿਆਰ ਹੋਇਆਗਾ ਖਾਦੀ ਦੇ ਉੱਪਰ, ਪਿਓਰ ਖਾਦੀ ਦੀ ਇਹਦੀ ਫੈਬਰਿਕ ਹੈਗੀ ਤੇ ਐਦਾਂ ਕੰਟਰਾਸਟ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਸ਼ਰਟ ਆ ਗਈ ਇਹਦੀ ਲਾਈਟ ਸਕਾਈ ਕਲਰ ਦੀ ਆ, ਜ਼ਿਆਦਾ ਡਾਰਕ ਸਕਾਈ ਕਲਰ ਜਿਹੜਾ ਫਰੋਜੀ ਹਰਾ ਫਰੋਜੀ ਕਲਰ ਕਹਿੰਦੇ ਨੇ ਉਹ ਵਾਲਾ ਕਲਰ ਹੈਗਾ ਤੇ ਮਹਿੰਦੀ ਕਲਰ ਦੀ ਇਹਦੀ ਬਾਟਮ ਆ ਗਈ। ਸਾਰਾ ਆਪਣਾ ਪਿਓਰ ਖਾਦੀ ਦੇ ਵਿੱਚ ਤਿਆਰ ਹੋਇਆਗਾ ਇਹ ਤੇ ਮਸ਼ੀਨ ਦਾ ਵਰਕ ਹੋਇਆ ਹੋਇਆ ਆਪਣਾ ਸਾਰਾ। ਦੇਖੋ ਇਹਦਾ, ਦੇਖੋ ਇਹ ਵਾਲਾ ਵਰਕ ਹੈ ਇਹਦੇ, ਇਹ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ, ਪੂਰਾ ਹੈਵੀ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਆ ਗਿਆ ਇਹਦਾ, ਪੂਰਾ ਹੈਵੀ ਵਰਕ ਆ। ਦੇਖੋ ਗਲੇ ਦੇ ਉੱਪਰ ਵੀ ਸ਼ੇਪ ਗਲਾ ਬਣਿਆ ਹੋਇਆ ਹੈਗਾ ਇਹਦਾ ਤੇ ਵਿੱਚ ਜਿਹੜਾ ਥ੍ਰੈਡ ਆ ਇਹਦੇ ਆਪਾਂ ਮੈਰੂਨ ਤੇ ਜਿਹੜਾ ਮਜੈਂਟਾ ਹੈਗਾ ਦੋਨਾਂ ਦਾ ਕੰਟਰਾਸਟ ਜਿਹਾ ਕੀਤਾ ਹੋਇਆ। ਬਾਕੀ ਸਾਰੀ ਆਪਣੀ ਜਿਹੜੀ ਮੈਟ ਗੋਲਡਨ ਕਲਰ ਦੀ ਜਰੀ ਆਪਾਂ ਉਹ ਯੂਜ਼ ਕੀਤੀ ਆ। ਇੱਦਾਂ ਦੇਖੋ ਇਹਦੇ ਘੇਰੇ ਦੇ ਉੱਪਰ ਆ ਗਿਆ, ਆਹ ਵਾਲਾ ਘੇਰੇ ਤੇ ਆ ਗਿਆ ਤੇ ਇੱਦਾਂ ਦੇਖੋ ਇਹਦੀ ਆ ਗਿਆ ਗਲੇ ਦੇ ਉੱਪਰ ਵਰਕ। ਕਾਫੀ ਸੋਹਣਾ ਆਪਣਾ ਪਾਰਟੀ ਵੀਅਰ ਸੂਟ ਤਿਆਰ ਹੋਇਆ ਹੈਗਾ ਤੇ ਇਹਦਾ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਤੇ ਕੰਟਰਾਸਟ ਦੇ ਵਿੱਚ ਦੇਖੋ ਇਹਦੀ ਮਹਿੰਦੀ ਕਲਰ ਦੀ ਆਪਾਂ ਨੇ ਬਾਟਮ ਰੱਖੀ ਆ, ਇਹ ਬਾਟਮ ਦੇ ਉੱਪਰ ਵਰਕ ਆ, ਪੂਰਾ ਹੈਵੀ ਵਰਕ ਦੇਖੋ ਇਹਦੀ ਬਾਟਮ ਤੇ ਹੈਗਾ ਇਹਦਾ। ਸਾਰਾ ਆਪਣਾ ਮਸ਼ੀਨ ਦੇ ਵਿੱਚ ਤਿਆਰ ਹੈਗਾ ਇਹ ਬਣਿਆ। ਦੇਖੋ ਆਪਣਾ ਪਾਰਟੀ ਵੀਅਰ ਸੂਟ ਆ ਤੇ ਐਦਾਂ ਹੀ ਹਨਾ ਤੁਸੀਂ ਦੇਖੋ ਪਾਰਟੀ ਵੀਅਰ ਸੂਟ ਆਪਣਾ ਮਸ਼ੀਨ ਦੇ ਵਿੱਚ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ। ਕਿੰਨਾ ਸੋਹਣਾ ਆਪਣਾ ਦੇਖੋ ਇਹ ਸੂਟ ਆ ਜਿਹੜਾ ਤਿਆਰ ਹੋਇਆਗਾ। ਕੋਈ ਇਹਨੂੰ ਕਹਿ ਦੂਗਾ ਵੀ ਇਹ ਪਾਰਟੀ ਵੀਅਰ ਸੂਟ ਨਹੀਂ ਹੈਗਾ, ਕਿਉਂਕਿ ਆਪਣੇ ਫੈਬਰਿਕ ਆ ਜਿਹੜੀ ਆਪਾਂ ਪਾਰਟੀ ਵੀਅਰ ਯੂਜ਼ ਕਰ ਲਈ ਤੇ ਜਿਹੜਾ ਵਰਕ ਹੈਗਾ ਜਦੋਂ ਆਪਾਂ ਜਰੀ ਯੂਜ਼ ਕਰ ਲਈ ਵਿੱਚ ਤਾਂ ਉਹ ਵਰਕ ਵੀ ਜਿਹੜਾ ਆਪਣਾ ਪਾਰਟੀ ਵੀਅਰ ਹੀ ਬਣ ਗਿਆ। ਪੂਰਾ ਹੈਵੀ ਵਰਕ ਆ। ਦੇਖੋ ਇਹ ਕੋਈ ਕਿਸੇ ਵੀ ਐਂਗਲ ਤੋਂ ਹੀ ਲੱਗ ਨਹੀਂ ਰਿਹਾ ਹੈਗਾ ਵੀ ਪਾਰਟੀ ਵੀਅਰ ਸੂਟ ਨਹੀਂ ਹੈਗਾ। ਤੁਸੀਂ ਐਦਾਂ ਮਸ਼ੀਨ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ। ਨਾਲੇ ਆਪਣੇ ਹਨਾ ਥੋੜੀ ਰੇਂਜ ਦੇ ਵਿੱਚ ਸੂਟ ਤਿਆਰ ਹੋਏ ਨੇ, ਆਪਾਂ ਮਸ਼ੀਨ ਦੇ ਵਿੱਚ ਕਰਾਉਣਾ। ਹੈਂਡ ਵਰਕ ਵਾਲਾ ਸੂਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੋਸਟਲੀ ਚਲਾ ਜਾਂਦਾ ਹੈਗਾ। ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਇੱਦਾਂ ਟੂ ਸ਼ੇਡ ਦੇ ਵਿੱਚ ਤਿਆਰ ਕਰਵਾਇਆ। ਦੇਖੋ ਇੱਦਾਂ ਸੈਂਟਰ ਦੇ ਵਿੱਚੋਂ ਆਪਣਾ ਜਿਹੜਾ ਕਲਰ ਹੈਗਾ ਸ਼ਰਟ ਨਾਲ ਦਾ ਰੱਖਿਆ ਤੇ ਫੋਰ ਸਾਈਡ ਆਪਾਂ ਜਿਹੜਾ ਇਹਦਾ ਬਾਟਮ ਨਾਲ ਦਾ ਕਲਰ ਰੱਖਿਆ ਤੇ ਐਦਾਂ ਗੋਲਡਨ ਗੋਟੇ ਦੇ ਨਾਲ, ਮੋਤੀਆਂ ਵਾਲੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਸੇਮ ਕਲਰ ਕੰਟਰਾਸਟ ਦੇ ਵਿੱਚ ਵੀ ਜਾ ਸਕਦੇ ਹੋ। ਪਿਓਰ ਖਾਦੀ ਦੀ ਫੈਬਰਿਕ ਆ ਇਹ। ਖਾਦੀ ਆਪਣਾ ਜਿਹੜਾ ਪਾਰਟੀ ਵੀਅਰ ਫੈਬਰਿਕ ਹੀ ਹੁੰਦਾ ਹੈਗਾ, ਪਿਓਰ ਖਾਦੀ ਤੇ ਤਿਆਰ ਹੈਗਾ। ਤੁਸੀਂ ਐਦਾਂ ਇਹ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਤੇ, ਜੋਰਜੱਟ ਵਗੈਰਾ ਤੇ, ਅੱਗੇ ਦੇ ਲਈ ਤੁਸੀਂ ਮਸਲੀਨ ਵਗੈਰਾ ਤੇ ਇਹ ਵਾਲੇ ਹਨਾ, ਕੋਈ ਜਿਵੇਂ ਕਿਸੇ ਦੇ ਮਾਰਚ ਅਪ੍ਰੈਲ ਦੇ ਵਿੱਚ ਵਿਆਹ ਆ ਰਹੇ ਨੇ ਤਾਂ ਉਹਨਾਂ ਲਈ ਤੁਸੀਂ ਜੋਰਜੱਟ ਵੈਸਟ ਹੈਗੀ ਜਾਂ ਮਸਲੀਨ ਵੈਸਟ ਆ, ਉਹਨਾਂ ਤੇ ਐਦਾਂ ਦਾ ਵਰਕ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਣੇ ਦਾ ਤਿਆਰ ਹੋਊਗਾ। ਸੇਮ ਕਲਰ ਕੰਟਰਾਸਟ ਦੇ ਨਾਲ, ਸੇਮ ਆਪਣੀ ਫੈਬਰਿਕ ਦੇ ਨਾਲ ਤਿਆਰ ਕਰਵਾਉਣਾ, ਉੱਦਾਂ ਤਿਆਰ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਪਿਓਰ ਖਾਦੀ ਦੇ ਉੱਪਰ ਰੈਡੀ ਕਰਵਾਇਆ ਸੂਟ ਤੇ ਰਸਟ ਕਲਰ ਹੈ ਇਹਦਾ। ਰਸਟ ਕਲਰ ਦੇ ਉੱਪਰ ਤੇ ਪਿਓਰ ਖਾਦੀ ਦਾ ਸੂਟ ਆ ਤੇ ਆਪਾਂ ਫੁਲਕਾਰੀ ਵਾਲਾ ਡਿਜ਼ਾਈਨ ਤਿਆਰ ਕਰਵਾਇਆ ਹੈਗਾ। ਦੇਖੋ ਇਹਦਾ ਮਸ਼ੀਨ ਵਰਕ ਦੇ ਵਿੱਚ ਆਪਣਾ ਸੂਟ ਤਿਆਰ ਹੈਗਾ। ਦੇਖੋ ਸਾਰਾ ਕਾਫੀ ਸੋਹਣਾ ਆਪਣਾ ਲਾਈਟ ਜਾਂ ਰਸਟ ਸ਼ੇਡ ਹੈਗਾ ਇਹ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ ਇਹਦਾ ਇਹ ਵਾਲਾ ਸਾਰਾ ਤੇ ਵਰਕ ਹੋਇਆ ਹੈਗਾ, ਮਸ਼ੀਨ ਵਰਕ ਦੇ ਨਾਲ ਤਿਆਰ ਆ। ਘੇਰੇ ਤੇ ਵਰਕ ਆ ਗਿਆ, ਸੈਂਟਰ ਪੈਨਲ ਇਹਦੇ ਸਾਰਾ ਆਪਣਾ ਟੋਟਲ ਹੈ ਨਾ ਇਹ ਜਿਹੜਾ ਮਸ਼ੀਨ ਵਰਕ ਚ ਤਿਆਰ ਹੈਗਾ ਸੂਟ। ਕਲਰਫੁਲ ਥ੍ਰੈਡ ਆਪਾਂ ਯੂਜ਼ ਕੀਤੇ ਨੇ। ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇੱਧਰ ਇਹਦੀ ਸਾਰੀ ਸ਼ਰਟ ਤੇ ਵਰਕ ਆ ਗਿਆ ਆਹ ਵਾਲਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ ਰਸਟ ਕਲਰ 'ਚ, ਖਾਦੀ ਦੇ ਉੱਪਰ ਤਿਆਰ ਕਰਵਾਇਆ। ਤੁਸੀਂ ਆਪਣਾ ਖਾਦੀ ਕਾਟਨ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ, ਅੱਗੇ ਆਪਣੇ ਅਗਲੇ ਹਨਾ ਗਰਮੀ ਦੇ ਲਈ ਤਿਆਰ ਕਰਵਾਉਣਾਗਾ, ਜਾਂ ਸਿੰਥੈਟਿਕ ਫੈਬਰਿਕ ਟੈਬੀ ਤੇ ਹਨਾ, ਜਾਂ ਕਿਸੇ ਜੋਰਜੱਟ ਵਗੈਰਾ ਤੇ, ਲੀਲਨ ਕਾਟਨ ਤੇ, ਸਾਟਨ ਔਰਗੈਂਜਾ ਤੇ ਨਾ, ਜਿਵੇਂ ਤੁਹਾਨੂੰ ਪਸੰਦ ਆ ਉਹ ਤੇ ਕਰਵਾ ਸਕਦੇ ਹੋ। ਇਹ ਆਪਾਂ ਖਾਦੀ ਤੇ ਤਿਆਰ ਕਰਵਾਇਆ। ਨਾਲ ਪਿਓਰ ਚਨੂਨ ਦਾ ਦੁਪੱਟਾ ਦੇਖੋ ਇਦਾਂ ਪਿਓਰ ਚਨੂਨ ਦਾ ਦੁਪੱਟਾ ਕਰਾ ਕੇ ਇਦਾਂ ਤਾਂ ਆਪਾਂ ਕਾਟਨ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਮਸ਼ੀਨ ਵਰਕ ਦੇ ਵਿੱਚ ਆਪਣਾ ਸੂਟ ਤਿਆਰ, ਖਾਦੀ ਕਾਟਨ ਦੀ ਫੈਬਰਿਕ, ਚਨੂਨ ਦਾ ਦੁਪੱਟਾ ਤੇ ਮਸ਼ੀਨ ਵਰਕ ਦੇ ਵਿੱਚ ਦੇਖੋ ਦਾ ਫੁਲਕਾਰੀ ਵਾਲਾ ਡਿਜ਼ਾਈਨ ਆਪਣਾ। ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਜਾ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ ਸੇਮ ਟੂ ਸੇਮ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਗਾ, ਇਹ ਆਪਾਂ ਨੇ ਤਿਆਰ ਕਰਵਾਇਆ ਗਾ ਟੈਬੀ ਸਿਲਕ ਤੇ, ਪਰਪਲ ਕਲਰ ਆ, ਡਾਰਕ ਪਰਪਲ ਕਲਰ ਆ। ਮਸ਼ੀਨ ਵਰਕ ਦਾ ਆਪਣਾ ਡਿਜ਼ਾਈਨ ਹੈਗਾ ਸਾਰਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ ਆਪਣਾ। ਦੇਖੋ ਐਦਾਂ ਹੀ ਮਸ਼ੀਨ ਵਰਕ ਦਾ ਡਿਜ਼ਾਈਨ ਆ ਸਾਰਾ। ਨੀਚੇ ਘੇਰੇ ਦੇ ਉੱਪਰ ਜਿਹੜਾ ਵਰਕ ਆਪਣਾ ਸਾਰਾ ਜਰੀ ਨਾਲ ਆ, ਸੈਂਟਰ ਪੈਨਲ ਨੇ ਉਹ ਵੀ ਜਰੀ ਨਾਲ ਨੇਗੇ ਤੇ ਜਿਹੜੇ ਵਿੱਚ ਫਲਾਰ ਨੇ ਆਪਾਂ ਉਹਨਾਂ ਦੇ ਵਿੱਚ ਥ੍ਰੈਡ ਯੂਜ਼ ਕੀਤੇ ਹੋਏ ਨੇਗੇ। ਤਿੰਨੋਂ ਲਾਈਨਾਂ ਦੇ ਵਿੱਚ ਦੇਖੋ ਆਪਣੇ ਫਲਾਰ ਬਣੇ ਹੋਏ ਨੇ ਸੈਂਟਰ ਪੈਨਲ ਦੇ ਵਿਚਕਾਰ ਤੇ ਆਪਣਾ ਸਾਈਡਾਂ ਵਾਲਾ। ਇਹ ਤੇ ਸਾਰੇ ਸਾਰੇ ਸ਼ਰਟ ਦੇ ਉੱਪਰ ਆਪਣੇ ਫਲਾਰ ਨੇਗੇ। ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਆਹ ਵਾਲਾ ਆ ਗਿਆ ਇਹਦੀ ਬਾਜੂ ਦਾ ਵਰਕ। ਇਹਦਾ ਕਾਫੀ ਸੋਹਣਾ ਸੂਟ ਦੇਖੋ ਆਪਣਾ, ਕਾਫੀ ਵਧੀਆ ਡਿਜ਼ਾਈਨ ਦੇ ਵਿੱਚ ਤਿਆਰ ਹੋਇਆ। ਟੈਬੀ ਸਿਲਕ ਤੇ ਤਿਆਰ ਕਰਵਾਇਆ ਆਪਾਂ ਨੇ ਪਰਪਲ ਕਲਰ ਤੇ। ਤੁਸੀਂ ਇਹ ਡਿਜ਼ਾਈਨ ਦੇਖ ਕੇ ਆਪਣਾ ਹਨਾ ਕਿਸੇ ਵੀ ਕਲਰ ਤੇ, ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਜੋ ਕਲਰ ਤੁਹਾਨੂੰ ਪਸੰਦ ਆ ਉਹ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਜ਼ਾਈਨ ਹੈਗਾ ਇਹ ਮਸ਼ੀਨ ਵਰਕ ਦਾ। ਤੁਸੀਂ ਕਿਸੇ ਵੀ ਆਪਣੇ ਨਾ ਫੈਬਰਿਕ ਤੇ ਟਰਾਈ ਕਰ ਸਕਦੇ ਹੋ। ਇਹ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਗਾ, ਜਰੀ ਵਰਕ ਦਾ ਗਾ ਤੇ ਕਲਰਫੁਲ ਦੁਪੱਟਾ ਕਰਵਾਉਣਾ ਗਾ, ਟਾਈ ਡਾਈ ਦੁਪੱਟਾ ਦੇ ਨਾਲ ਕਾਫੀ ਸੋਹਣਾ ਲੱਗੂ। ਜੇ ਕੱਲਾ ਪਰਪਲ ਦੁਪੱਟਾ ਕਰਾ ਕੇ ਇਹਨੂੰ ਗੋਲਡਨ ਕਲਰ ਦੀ ਫਿਨਿਸ਼ਿੰਗ ਦੇਵਾਂਗੇ ਤਾਂ ਵੀ ਆਪਣਾ ਵਧੀਆ ਸੋਬਰ ਲੁੱਕ ਨਾਲ ਤਿਆਰ ਹੋਊਗਾ। ਜਿਵੇਂ ਤੁਹਾਨੂੰ ਪਸੰਦ ਹੋਏ ਉਵੇਂ ਆਪਣਾ ਆਰਡਰ ਜਿਹੜਾ ਸਾਨੂੰ ਦੇ ਸਕਦੇ ਹੋਗੇ।
ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਤਿਆਰ ਹੈਗਾ ਟੈਬੀ ਸਿਲਕ ਤੇ। ਇਹ ਵੀ ਆਪਣਾ ਮਸ਼ੀਨ ਵਰਕ ਦਾ ਸੂਟ ਆ, ਰੋਇਲ ਬਲੂ ਇਹਦਾ ਕਲਰ ਹੈਗਾ। ਟੈਬੀ ਸਿਲਕ ਤੇ ਤਿਆਰ ਆ, ਮਸ਼ੀਨ ਵਰਕ ਦਾ ਸੂਟ ਆ। ਦੇਖੋ, ਰੋਇਲ ਬਲੂ ਕਲਰ ਹੈ ਇਹਦਾ। ਇਹ ਵਾਲਾ ਦੇਖੋ, ਇਹਦਾ ਵਰਕ ਆ ਗਿਆ, ਸਿੰਪਲ ਸੋਬਰ ਆਪਾਂ ਤੇ ਵਰਕ ਕਰਵਾਇਆ। ਦੇਖੋ, ਇਹਦਾ ਗਲੇ ਦਾ ਵਰਕ ਹੈਗਾ ਤੇ ਸੈਂਟਰ ਪੈਨਲ ਹੈਗੀ। ਇਹ ਵਾਲੇ ਸੈਂਟਰ ਪੈਨਲ ਆ ਗਏ ਤੇ ਇੱਧਰ ਆ ਗਿਆ ਇਹਦੇ ਗਲੇ ਦਾ ਵਰਕ ਇਹਦਾ। ਦੇਖੋ, ਸਿੰਪਲ ਸੋਬਰ ਜਿਹਾ ਆਪਣਾ ਤਿਆਰ ਹੋਇਆਗਾ ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ ਤੇ ਉਹਦਾ ਸੈਂਟਰ ਪੈਨਲਾਂ ਵਾਂਗ ਹੀ ਆਪਾਂ ਨੂੰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਮਿਲਿਆ ਹੋਇਆ ਇਦਾਂ। ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇਹਦੇ ਨਾਲ ਨਾ ਆਪਾਂ ਦੁਪੱਟਾ ਜਿਹੜਾ ਕਰਵਾਇਆ ਹੈਗਾ, ਤੁਹਾਨੂੰ ਉਹ ਦਿਖਾਉਣੇ ਹੈਗੇ। ਦੁਪੱਟਾ ਵੀ ਆਪਾਂ ਨੇ ਵਰਕ ਵਾਲਾ ਹੀ ਤਿਆਰ ਕਰਵਾਇਆ ਇਹਦੇ ਨਾਲ। ਦੇਖੋ, ਇਹਦਾ ਆਪਾਂ ਕੰਟਰਾਸਟ ਦੇ ਵਿੱਚ ਦੁਪੱਟਾ ਤਿਆਰ ਕਰਾਇਆ ਯੈਲੋ ਕਲਰ ਦਾ। ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਲਗਾਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਦੁਪੱਟੇ ਦੇ ਫੋਰ ਸਾਈਡ ਦੇਖੋ ਆਪਣੇ ਦਾਹ ਵਾਲੀ ਵੇਲ ਪਾਈ ਆ। ਜਿੱਦਾਂ ਇਹਦੇ ਸੈਂਟਰ ਪੈਨਲ ਹੈਗਾ, ਉਦਾਂ ਹੀ ਵੇਲ ਦੇਖੋ ਦੁਪੱਟੇ ਦੇ ਫੋਰ ਸਾਈਡ ਮਿਲੂਗੀ। ਇਹ ਵਾਲੀ ਫੋਰ ਸਾਈਡ ਲਾਈਨ ਆਪਾਂ ਨੂੰ ਦੁਪੱਟੇ ਦੇ ਮਿਲੂਗੀ ਇਦਾਂ, ਜਿੱਦਾਂ ਆਪਣਾ ਇਹਦੇ ਸੈਂਟਰ ਪੈਨਲ ਆ। ਤੁਸੀਂ ਹਨਾ ਆਪਣਾ ਇਹ ਦੁਪੱਟੇ ਵਾਲੀ ਵੇਲ ਸਕਿੱਪ ਕਰਵਾਉਣੀ ਆ, ਸਕਿੱਪ ਵੀ ਕਰਵਾ ਸਕਦੇ ਹੋ। ਐਦਾਂ ਆਪਾਂ ਨੇ ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਇਆ ਹੈਗਾ। ਤੁਸੀਂ ਆਪਣਾ ਉਸੇ ਕਲਰ ਦਾ ਹਨਾ ਟਾਈ ਡਾਈ ਦੁਪੱਟਾ ਕਰਵਾ ਕੇ ਜਾਂ ਇੱਕ ਕਲਰ ਦਾ ਕਰਵਾ ਕੇ ਹਨਾ, ਜਿਵੇਂ ਤੁਹਾਨੂੰ ਪਸੰਦ ਉਵੇਂ ਕਰਵਾ ਸਕਦੇ ਹੋ। ਜੇ ਐਦਾਂ ਹੀ ਆਪਣਾ ਤੁਸੀਂ ਸਾਰਾ ਸੇਮ ਸੂਟ ਤਿਆਰ ਕਰਵਾ ਕੇ ਲੈਣਾਗਾ, ਸੇਮ ਡਿਜ਼ਾਈਨ ਦੇ ਨਾਲ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਵਿੱਚ ਆਪਾਂ ਸਾਰੀ ਡਿਟੇਲ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿਹੜਾ ਆਪਾਂ ਨੇ ਫੈਬਰਿਕ ਲਗਾਇਆ, ਕਿਹੜਾ ਵਰਕ ਹੈਗਾ ਤੇ ਕਿੱਦਾਂ ਦੀ ਆਪਾਂ ਸਟਿਚਿੰਗ ਹਨਾ ਚਾਰਜ ਤੁਸੀਂ ਕਰ ਸਕਦੇ ਹੋਗੇ ਹਨਾ, ਕਿਵੇਂ ਆਪ ਤੁਸੀਂ ਆਪਣਾ ਜਿਹੜਾ ਬੁਟੀਕ ਸਟਾਈਲ ਸੂਟ ਹੈਗਾ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਵਗੈਰਾ, ਕਲਰ ਵਗੈਰਾ ਸਾਰਾ ਦੱਸ ਕੇ ਆਪਣਾ ਕਿਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜੋ ਵੀ ਤੁਹਾਨੂੰ ਪਸੰਦ ਹੋਇਆ ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।